ਸੰਗ ਰਾਗਨੀ ਤੇਸ। ਸਪੈ ਪੁੱਤਰ ਰਾਗਨ ਕੇ ਅਠਾਰਾਂ।
ਮਰਨ ਮੁਨਸਾ ਸੂਰਿਆ ਹੱਕ ਹੈ। ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਹਿ ਪਰਵਾਣੋ।
ਸ਼ਲੋਕ ਮਹਲਾ ਪਹਿਲਾ। ਜੇ ਘਰ ਸੁਤਕ ਮੰਨੀਐ ਸਭ ਸੁਤਕ ਹੋਇ, ਬੋਹਿਥ ਲੱਕੜੀ ਅੰਦਰ ਕੀੜਾ ਹੋਇ। ਜੇ ਦਾਰੇ ਅੰਨ ਕੈ ਜੀਆ ਬਾਝ ਨ ਕੋਇ।
ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਸ਼ਹੀਦਾਂ ਦੇ ਮਾਨ ਮਹਾਨ ਸਥਾਨ ਗੁਰਦੁਆਰਾ ਸ਼ਹੀਦਗੰਜ ਵਿਖੇ ਗੁਰੂ ਚਰਨਾਂ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਮਿਲੀਏ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਏ। ਨਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਇਹ ਮਹਾਨ ਸ਼ਹੀਦਾਂ ਦੇ ਸਥਾਨ ਦੇ ਉੱਤੇ ਹਰ ਸਾਲ ਦੀ ਤਰ੍ਹਾਂ, ਕਿਉਂਕਿ ਸੰਗਰਾਂਦ ਦਾ ਦਿਹਾੜਾ ਵੀ ਤੇ ਉਹ ਮਹਾਨ ਸ਼ਹੀਦਾਂ ਨੂੰ ਚੇਤੇ ਵੀ ਕਰਦੇ ਆ ਜੋੜ ਮੇਲੇ ਦੇ ਰੂਪ ਦੇ ਵਿੱਚ, ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ, ਕੀਰਤਨ ਉਪਰੰਤ ਅੱਜ ਸਾਰਾ ਦਿਨ ਜਿੱਥੇ ਸੰਗਤਾਂ ਨੇ ਗੁਰੂ ਚਰਨਾਂ 'ਚ ਨਤਮਸਤਕ ਹੋਣਾ, ਉੱਥੇ ਅਰਦਾਸ ਵੀ ਕਰਨੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਇਹ ਸਰਬ ਵਿਆਪਕ ਗੁਰਸ਼ਬਦ ਦੀ ਜਿਹੜੀ ਸਾਨੂੰ ਸਤਿਗੁਰੂ ਜੀ ਨੇ ਲੋ ਬਖਸ਼ਿਸ਼ ਕੀਤੀ, ਇਹ ਸਰੀਰ ਕਰਕੇ ਵੀ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਐਵੇਂ ਵਕਤ ਨੇ। ਤੇ ਮੈਂ ਬੈਠਾ ਸੋਚਦਾ ਸੀ ਕਿ ਕਿੱਡਾ ਲੰਬਾ ਸਮਾਂ, ਕਈ ਵਾਰੀ ਆਪਾਂ ਇਸ ਗੱਲ ਤੋਂ ਗੁਰੇਜ਼ ਵੀ ਕਰ ਜਾਂਦੇ ਜੇ ਕੋਈ ਬੇਦਾਵਾ ਸ਼ਬਦ ਲਿਖਿਆ ਗਿਆ, ਪਰ ਕਿਉਂਕਿ ਪੁਰਾਤਨ ਇਤਿਹਾਸ ਵੀ ਤੁਰਿਆ ਆਉਂਦਾ, ਪਰ ਇਹ ਬੇਦਾਵੇ ਦੇ ਪਿੱਛੇ ਇੱਕ ਬਹੁਤ ਵੱਡਾ ਲੌਜਿਕ ਵੀ ਹੈ, ਜਿਹਨੂੰ ਆਪਾਂ ਸਿਧਾਂਤ ਵੀ ਕਹਿ ਦਿੰਦੇ ਹਾਂ ਕਿ ਸਿੱਖ ਦੀ ਤੇ ਗੁਰੂ ਦੀ ਪ੍ਰੀਤ। ਗੁਰੂ ਨੂੰ ਪਤਾ ਆ ਕਿਉਂਕਿ ਗੁਰੂ ਸਰਬ ਵਿਆਪਕ ਸਰੀਰ ਕਰਕੇ ਆਪ ਵਿਚਰ ਰਹੇ ਸਤਿਗੁਰੂ ਜੀ ਕਲਗੀਧਰ ਪਾਤਸ਼ਾਹ, ਤੇ ਪਤਾ ਸੀ ਸਿੱਖ ਨੇ ਇੱਕ ਨਾ ਇੱਕ ਦਿਨ ਮੇਰੀ ਸ਼ਰਨ ਵਿੱਚ ਆਉਣਾ ਹੀ ਆ। ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਈ। ਤੇ ਇਸ ਪਵਿੱਤਰ ਸਥਾਨ ਦੇ ਉੱਤੇ ਆ ਕੇ ਜਿੱਥੇ ਗੁਰੂ ਸਾਹਿਬ ਜੀ ਦਾ ਜੋੜ ਮੇਲਾ, ਜੋੜ ਮੇਲਾ ਵੀ ਕੀ ਆ ਕਿ ਗੁਰੂ ਨਾਲ ਜੁੜਨ ਦਾ ਸਮਾਂ ਉੱਤਮ ਸਮਾਂ। ਤੇ ਮੈਂ ਯਾਦ ਕਰਦਾ ਜਿਹਦੇ ਘੜੀ ਦੀ ਪਲ ਦੀ ਪਲ ਆਪਾਂ ਉਸ ਸਾਰੇ ਦ੍ਰਿਸ਼ ਨੂੰ ਮੁਲਾਂਕਣ ਕਰੀਏ, ਸਰਵਣ ਕਰੀਏ। ਕਲਗੀਧਰ ਪਾਤਸ਼ਾਹ ਜੀ ਭਾਈ ਮਹਾਂ ਸਿੰਘ ਜੀ ਦਾ ਸੀਸ ਆਪਣੇ ਪੱਟਾਂ ਦੇ ਵਿੱਚ ਲੈ ਕੇ ਬੈਠੇ, ਜਿਸਲੇ ਥੋੜੀ ਸੋਝੀ ਪ੍ਰਤੀਤ ਹੋਈ, ਪ੍ਰਾਣ ਚੱਲਦੇ ਸੀ ਤੇ ਅੱਖਾਂ ਖੋਲੀਆਂ, ਸਤਿਗੁਰੂ ਜੀ ਦੀ ਸਾਖਸ਼ਾਤ ਦਰਸ਼ਨ ਹੋਣ ਤੋਂ ਬਾਅਦ ਸਤਿਗੁਰੂ ਜੀ ਨੇ ਜਿਹੜੇ ਬਚਨ ਕਹੇ, ਅੱਜ ਸਿੱਖ ਨੂੰ ਆਪਣੇ ਹਿਰਦੇ ਵਿੱਚ ਵਸਾਉਣੇ ਪੈਣਗੇ।
ਸਤਿਗੁਰੂ ਜੀ ਨੇ ਕਿਹਾ, ਭਾਈ ਮਹਾਂ ਸਿੰਘ ਮੰਗ ਲਾ, ਕੀ ਮੰਗਦਾ? ਕਹਿੰਦਾ, ਸਤਿਗੁਰੂ ਜੀ ਹੁਣ ਮੰਗਣ ਨੂੰ ਕੁਝ ਨਹੀਂ ਰਹਿ ਗਿਆ, ਤੇਰੇ ਚਰਨਾਂ ਦੇ ਨਾਲ ਤੇਰੇ ਪੱਟਾਂ ਦੇ ਵਿੱਚ ਮੇਰਾ ਸੀਸ ਆ। ਪਰ ਫੇਰ ਵੀ ਸਤਿਗੁਰੂ ਜੀ ਨੇ ਕਿਹਾ, ਅਕਸਰ ਸਿੱਖ ਦੀ ਪ੍ਰੀਤ ਦੇਖੋ ਗੁਰੂ ਦੇ ਨਾਲ, ਕੇਵਲ ਇੰਨਾ ਕਿਹਾ, ਸਤਿਗੁਰੂ ਜੀ ਬੇਦਾਵਾ ਪਾੜ ਦਿਓ। ਇਹ ਆ ਪ੍ਰੀਤ ਜਿਹੜੀ ਅੱਜ ਸਾਨੂੰ ਸਭ ਸਿੱਖਣ ਦੀ ਲੋੜ ਆ। ਅੱਜ ਕਿਤੇ ਅਸੀਂ ਗੁਰਸ਼ਬਦ ਤੋਂ ਲਾਂਭੇ ਹੋ ਕੇ ਕਿਤੇ ਇਹ ਵੱਖਰੀ ਨਿਰਾਲੀ ਰੀਤ ਜਿੱਥੋਂ ਸਾਨੂੰ ਸਾਰੇ ਸਤਿਗੁਰੂ ਜੀ ਨੇ ਵਰਜਿਤ ਕੀਤਾ ਸੀ, ਕਿਤੇ ਆਪਾਂ ਅੱਜ ਉਧਰਲੇ ਪਾਸੇ ਤਾਂ ਨਹੀਂ ਚੱਲ ਪਏ। ਜਿਹੜੀ ਸਤਿਗੁਰੂ ਜੀ ਨੇ ਦੋ ਸੌ ਉਨਤਾਲੀ ਸਾਲ ਲਾ ਕੇ ਸਾਨੂੰ ਪ੍ਰਗਟ ਗੁਰਾਂ ਦੀ ਦੇਹ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਕੀ ਅੱਜ ਆਪਾਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਤਸਬੀਹ ਤੱਕ ਗੁਰ ਸਿਧਾਂਤ ਦੇ ਤਾਬਿਆ ਹੋ ਕੇ ਆਪਣੇ ਜ਼ਿੰਦਗੀ ਦੇ ਜੀਵਨ ਨੂੰ ਜਿਉ ਰਹੇ ਹਾਂ? ਸੋ ਗੁਰੂ ਸਾਹਿਬ ਕਿਰਪਾ ਕਰ, ਸਮਾਂ ਬੜਾ ਆਪਣੀ ਚਾਲ ਅਨੁਸਾਰ ਹੀ ਚੱਲ ਰਿਹਾ। ਤੇ ਮੈਂ ਸੋਚਦਾ ਸੀ ਕਿ ਜਿੱਲੇ ਐਵੇਂ ਦਾ ਸਮਾਂ ਹੋਵੇ, ਸਿੱਖ ਸ਼ਕਤੀ ਖੇਰੂ ਖੇਰੂ ਹੁੰਦੀ ਹੋਵੇ, ਉਸ ਵੇਲੇ ਸਿੱਖ ਕੋਲ ਇੱਕੋ ਹੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਆ ਕਿ ਮੇਰੀ ਸ਼ਰਨ ਦੇ ਵਿੱਚ ਆ ਜਾ, ਫਿਰ ਤੇਰਾ ਬਾਲ ਵਿੰਗਾ ਨਹੀਂ ਹੁੰਦਾ। ਉਹ ਸ਼ਰਨ ਵਿੱਚ ਕਿਵੇਂ ਆਉਣਾ? ਉਹ ਸ਼ਰਨ ਆ ਸੱਚੇ ਦੀ ਪ੍ਰੀਤ, ਗੁਰਬਾਣੀ ਨੂੰ ਗਾਇਨ ਕਰਨਾ, ਗੁਰਬਾਣੀ ਤੇ ਵਿਚਾਰ ਕਰਨਾ ਤੇ ਗੁਰਬਾਣੀ ਅਨੁਸਾਰ ਜੀਵਨ ਜਿਉਣਾ। ਇੱਕ ਮਨੁੱਖ ਆਪਣੀ ਬੱਤ ਬੁੱਧ ਦੇ ਉੱਤੇ, ਆਪਣੇ ਤਨ ਦੇ ਉੱਤੇ ਜਿਉ ਰਿਹਾ, ਉਹਦੀ ਬੁੱਧ ਆਪਣੇ ਉਸ ਸਰੀਰ ਤੱਕ ਸੀਮਿਤ ਆ, ਉਸ ਬੁੱਧ ਤੱਕ ਸੀਮਿਤ ਆ। ਗੁਰੂ ਦੀ ਮੱਤ ਲੋਕ ਤੇ ਪਰਲੋਕ ਸੁਹੇਲੇ ਕਰਦੀ ਆ। ਭਾਈ ਜਿਨ੍ਹਾਂ ਨੇ ਇਹ ਪ੍ਰੀਤ ਪਾ ਲਈ, ਉਹ ਫਿਰ ਚਾਲੀ ਮੁਕਤੇ ਸਵਾਰੇ ਗਏ ਗੁਰੂ ਦਰ ਦੇ ਉੱਤੇ, ਉਹਨਾਂ ਦੇ ਲੋਕ ਤੇ ਪਰਲੋਕ ਸੁਹੇਲੇ ਹੋ ਗਏ। ਸੋ ਆਓ ਅੱਜ ਆਪਾਂ ਇਸ ਗੱਲ ਦਾ ਸਾਰੇ ਪ੍ਰਣ ਕਰੀਏ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਤੋਂ ਸੇਧ ਲੈ ਕੇ ਨਿਤ ਨੇਮ ਦੀ ਪਰਪੱਕਤਾ ਵਿੱਚ ਆਈਏ।